ਅਨੰਤ ਸੀ ਇਹ, ਤੋ ਕਹੋ
ਜਥਾ ਮਤ।
ਜਥਾਮਤ ਤ੍ਰੈਣ ਤੰਤ। ਸਾਰੀ ਗੱਲ ਪੂਰੀ ਸਮਝਾਓ, ਸਾਰੀ ਗੱਲ ਸਮਝਾਓ ਕਿ ਧੁਰ ਤੋਂ ਲੈ ਕੇ ਇਹ ਕਿਵੇਂ ਇਹ ਫਸ ਗਿਆ ਜੀਵ। ਕੇਵਤ ਜਿਵੇਂ ਉਹ ਕਹਿੰਦੇ ਨੇ ਨਾ ਸਿੱਧ, ਕੇਵਤ ਬਾਧਾ ਸਰਪ ਨਹੀਂ ਖਾਧਾ, ਕੇਵਤ ਖੋਇਆ ਕੇਵਤ ਲਾਧਾ। ਉਹ ਇਹੀ ਗੱਲ ਪੁੱਛ ਰਹੇ ਨੇ ਵੀ ਜੀਵ ਕਿਵੇਂ ਫਸ ਗਿਆ ਇਹ ਤਾਂ, ਇਹਦਾ ਤਾਂ ਰੂਪ ਹੋਰ ਸੀ, ਸੱਚਖੰਡ ਸੀ ਇਹ ਤਾਂ ਸਾਰਾ। ਇਹ ਤੱਤ ਨੂੰ ਯਾਨੀ ਨਿਚੋੜ ਦੀ ਗੱਲ ਦੱਸੋ, ਗੱਲ ਕੀ ਹੋਈ ਹੈ, ਸਾਰੀ ਵਜ੍ਹਾ ਕੀ ਸੀ ਇਸ ਗੱਲ ਦੀ ਸਾਰੀ।
ਜਦ ਭਭੂਤ ਅਨਭੈ ਅਨੰਤ, ਤੋ ਕਹੋ ਜਥਾ ਮਤ ਤ੍ਰੈਣ ਤੰਤ।
ਹਾਂ, ਜਦ ਇਹ ਅਨੁਭਵ ਜਦ ਸੱਚਖੰਡ ਚ ਹੁੰਦਾ ਹੈ, ਜਦ ਇਹ
ਅਭੂਤ ਅਨਭੈ,
ਅਭੂਤ ਹੁੰਦਾ ਹੈ, ਅਭੂਤ ਪੂਰਬ ਹੁੰਦਾ ਹੈ, ਕੋਈ ਇਹ ਵਸਤੂ ਨਹੀਂ ਹੈ। ਵਿਭੂਤ ਹੁੰਦਾ ਮਾਇਆ, ਅਭੂਤ ਹੁੰਦਾ ਮਾਇਆ ਤੋਂ ਪਰੇ। ਵਸਤੂ ਤਾਂ ਹੈ ਪਰ ਮਾਇਆ ਨਹੀਂ ਹੈ।
ਅਨਭੈ ਅਨੰਤ,
ਅਨਭੈ ਅਨੰਤ ਹੈ, ਪਹਿਲਾਂ ਅਨਭੈ ਸੀ, ਅਨੰਤ ਸੀ।
ਤੋ ਕਹੋ ਜਥਾ ਮਤ ਚੱਲ ਅਪਾਰ।
ਅਪਾਰ ਹੈ, ਅਵਿਚਲ ਹੈ, ਉਹਦੇ ਅੰਦਰ ਕੋਈ ਮਤਲਬ ਹੈ ਚਿੰਤਾ ਵੀ ਨਹੀਂ ਹੈ, ਅਵਿਚਲ ਹੈ, ਅਡੋਲਤਾ ਹੈ, ਅਡੋਲਤਾ ਪੱਕੀ, ਅਡੋਲਤਾ, ਸਥਿਰਤਾ ਪੱਕੀ ਹੈ, ਹਰ ਵਕਤ ਅਡੋਲਤਾ ਹੈ। ਉਹਦਾ ਮਨ ਚਲਾਇਮਾਨ ਨਹੀਂ ਹੈ, ਚਿੰਤਾ ਉਤਰ ਨਹੀਂ ਹੁੰਦਾ, ਉਹ ਘਬਰਾਉਂਦਾ ਨਹੀਂ, ਘਬਰਾਹਟ ਨਹੀਂ ਉਹਦੇ 'ਚ ਕੋਈ, ਅਵਚਲ ਅਡੋਲਤਾ ਰਹਿੰਦੀ ਹੈ, ਅਪਾਰ ਅਡੋਲਤਾ। ਕੋਈ ਗੱਲ ਸ਼ੰਕਾ ਵਾਲੀ ਆ ਵੀ ਸ਼ੰਕਾ ਵਾਲੀ ਆ, ਉਹ ਵੀ ਸ਼ੰਕਾ ਵਾਲੀ, ਗੁੰਮਰਾਹ ਕਰਨ ਵਾਲੀ ਗੱਲ ਹੈ, ਹੋਰ ਕੀ ਹੈ ਇਹ? ਗੁੰਮਰਾਹ ਕੁਨ ਗੱਲਾਂ ਨੇ
ਪਾਇਓ ਨਾ ਜਾਏ ਜਿਹ ਪੈਰ ਪਾਰ।
ਜਿਹਦਾ ਅਸੀਂ ਪਾਰ ਨਹੀਂ ਪਾ ਸਕਦੇ, ਵਾਰ ਪਾਰ ਨਹੀਂ ਪਾ ਸਕਦੇ।
ਪਾਇਓ ਨਾ ਜਾਏ ਜਿਹ ਪੈਰ ਪਾਰ।
ਅਸਲ ਦੇ ਵਿੱਚ ਪੈਰ ਤਾਂ ਤੈਰਨ ਨੂੰ ਵੀ ਪੈਰ ਕਹਿੰਦੇ ਨੇ, ਤਰਨ ਨੂੰ ਤੈਰ ਕੇ ਭਵ ਸਾਗਰ ਹੈ ਨਾ ਇਹ, ਕਿਸੇ ਤਰੀਕੇ ਨਾਲ ਇਹਨੂੰ ਪਾਰ ਨਹੀਂ ਪਾ ਸਕਦੇ ਅਸੀਂ, ਤੈਰ ਕੇ ਤਰ ਕੇ ਪਾਰ ਨਹੀਂ ਹੋ ਸਕਦੇ ਭਵ ਸਾਗਰ ਤੇ, ਆਪਣੀ ਯਤਨ ਨਾਲ ਕੋਈ ਪਾਰ ਨਹੀਂ ਹੋ ਸਕਦਾ। ਤਰਨ ਦੀ ਗੱਲ ਕਹੀ ਹੋਈ ਹੈ ਨਾ, ਜਿਵੇਂ ਸਮੁੰਦਰ ਨੂੰ ਤਰ ਕੇ ਕੋਈ ਪਾਰ ਹੋ ਜਾਵੇ।
ਦੀਨਾਨ ਦੋਖ ਦਹਿਤਾ ਉਦਾਰ।
ਦੀਨਾਨ
ਦੀਨਾਨ ਦੋਖ ਦਹਿਤਾ ਉਦਾਰ।
ਦੀਨਾਨ ਦੋਖ ਦਹਿਤਾ, ਜਿਹੜੇ ਦੀਨ ਨੇ ਨਾ, ਦੀਨਾਨ ਬਹੁ ਵਚਨ ਹੈ ਦੀਨ ਦਾ, ਇਹਨਾਂ ਦੇ ਦੋਖਾਂ ਨੂੰ ਦਹਨ ਕਰਨ ਵਾਲਾ, ਸਾੜਨ ਵਾਲਾ, ਇਹਨਾਂ ਦੀਆਂ ਕਮੀਆਂ ਨੂੰ ਸਾੜਨ ਵਾਲਾ। ਦੋਖ ਹੁੰਦੀ ਹੈ ਕਮੀ। ਜਿਹੜੇ ਤੇਰੇ ਅੱਗੇ ਢਹਿ ਢੇਰੀ ਹੋ ਜਾਂਦੇ ਨੇ ਤੇਰੇ ਦੁਆਰੇ ਤੇ ਆ ਕੇ। ਨਾਨਕ ਗਰੀਬ ਪੈ ਢਹਿ ਪਿਆ ਦੁਆਰੇ।
ਦੁਆਰੇ।
ਦੇਖੋ ਨਾਨਕ ਕੀ ਕਹਿੰਦਾ, ਨਾਨਕ ਕਹਿੰਦਾ ਗਰੀਬ ਮੈਂ ਹੈਗਾ ਉਹਦੇ ਦੁਆਰੇ ਤੇ ਢਹਿ ਪਿਆ। ਇਹ ਕਹਿੰਦਾ ਨਾਨਕ ਗੁਰੂ ਹੈ। ਜਿਹੜੇ ਨਾਨਕ ਗੁਰੂ ਕਹਿੰਦੇ ਨੇ ਗੁਰੂ ਆ, ਉਹਨਾਂ ਦੀ ਮੱਤ ਮਾਰੀ ਹੋਈ ਆ। ਉਹਨਾਂ ਦੇ ਆਪਣੇ ਦੇਖਣ ਦੇ ਅੰਦਰ ਝਾਕ ਕੇ ਦੇਖਣ ਵੀ ਗੁਰਬਾਣੀ ਦੀ ਤੁਹਾਨੂੰ ਕਿਉਂ ਨਹੀਂ ਸਮਝ ਆਈ, ਤੁਹਾਡੇ 'ਚ ਕਿੰਨੀਆਂ ਕਮੀਆਂ ਨੇ, ਕਿੰਨੀਆਂ ਅਗਿਆਨਤਾ ਤੁਹਾਡੇ ਅੰਦਰ। ਔਰ ਇਹ ਬਣੀ ਰਹੂਗੀ ਅਗਿਆਨਤਾ ਜਿੰਨਾ ਚਿਰ ਗੁਰਬਾਣੀ ਦੀ ਸਹੀ ਅਰਥਾਂ ਨੂੰ ਸਹੀ ਇਹਨਾਂ ਤੇ ਨਹੀਂ ਆਉਂਦੇ। ਪਤਾ ਦੱਸ ਦੋ ਤਾਂ ਨਹੀਂ ਮੰਨਦੇ ਹੋ, ਨਾ ਮੰਨੋਗੇ ਗੁਰਬਾਣੀ ਜੇ ਨੁਕਸਾਨ ਕਿਹਨੂੰ ਰਹੂਗਾ? ਭਰਮ ਤੁਹਾਡਾ ਜਿਉਂਦਾ ਤਿਉਂ ਬਣਿਆ ਰਹੂਗਾ, ਭਰਮ ਨਹੀਂ ਜਾਣਾ ਹੈ ਵਿੱਚੋਂ। ਦੀਨਾਨ ਦੋਖ ਦਹਿਤਾ, ਦੀਨ ਤੋਂ ਮੇਰਾ ਦੋਖ ਦਹਿਨ ਨਹੀਂ ਹੋਣਾ।
ਦੋਖ ਦਹਿਤਾ।
ਉਹਨਾਂ ਨੇ ਪਰਮੇਸ਼ਰ ਦੇ ਅੱਗੇ ਦੀਨ ਹੋਣਾ ਨਹੀਂ, ਨਾਨਕ ਅੱਗੇ ਜਾਣਾ, ਨਾਨਕ ਨੇ ਦੋਖ ਦਹਿਨ ਕਰਨੇ ਨਹੀਂ, ਨਾਨਕ ਕਰ ਨਹੀਂ ਸਕਦਾ। ਉਹਨਾਂ ਨੇ ਪਰਮੇਸ਼ਰ ਦੀ ਜਗ੍ਹਾ ਨਾਨਕ ਮੰਨ ਲਿਆ, ਨਾਨਕ ਉਹ ਸਮਰੱਥ ਹੈ ਨਹੀਂ, ਨਾਨਕ ਤਾਂ ਕੰਮ ਕਰ ਨਹੀਂ ਸਕਦਾ। ਨਾਨਕ ਨੇ ਕਿਹਾ ਫਲਾਨੀ ਦੁਕਾਨ ਤੇ ਜਾਇਓ, ਉਹ ਬੈਠੇ ਨੇ ਨਾਨਕ ਦੇ ਕੋਲ ਵੀ ਤੂੰ ਹੀ ਕਰਦੇ ਕੰਮ, ਤਾਂ ਸਿਰੇ ਚੜ੍ਹਨਾ ਹੀ ਨਹੀਂ ਉਹਨਾਂ ਦਾ, ਸਾਰੀ ਉਮਰ ਨਹੀਂ ਚੜ੍ਹਨਾ, ਕਈ ਹਜ਼ਾਰਾਂ ਜਨਮ ਲੈਣ ਤਾਂ ਵੀ ਨਹੀਂ ਚੜ੍ਹਨਾ। ਉਹ ਕਹਿੰਦਾ ਫਲਾਨੀ ਦੁਕਾਨ ਤੇ ਜਾਓ ਉੱਥੇ ਸੌਦਾ ਮਿਲਦਾ, ਉਹ ਕਹਿੰਦੇ ਤੂੰ ਹੀ ਦੇ ਦੇ। ਉਹ ਤਾਂ ਗੱਲ ਹੋਈ ਹੋਈ ਹੈ। ਉਹ ਤਾਂ ਸਾਰਾ ਕੁਝ ਪਰਮੇਸ਼ਰ ਦੇ ਆਪਣੇ ਹੱਥ 'ਚ ਹੈ। ਕਰਤੇ ਹੱਥ ਵਡਿਆਈਆਂ ਜਾਏ ਭਾਵੇ ਤਾਂ ਤੇ ਸਭ ਨੂੰ ਦਾਨ ਦਾ ਅਸ ਸਦਾਨ ਠਾਕੁਰ ਕਰ ਤਲ ਧਰਿਆ, ਜਗ੍ਹਾ ਜਗ੍ਹਾ ਤੱਕ ਆਇਆ। ਸਭ ਨੂੰ ਦਾਨ ਸਾਰੇ ਖਜ਼ਾਨੇ ਮਾਇਆ ਦੇ ਨਾਮ ਦਾ ਵੀ ਵਿੱਚ 10 ਅਸ਼ ਸਿਧਾਂਤ 18 ਸਿੱਧੀਆਂ ਠਾਕੁਰ ਕਰ ਤਲ ਧਰਿਆ, ਠਾਕੁਰ ਦੇ ਹੱਥ ਦੇ ਮੁੱਠੀ 'ਚ ਨੇ, ਥੇਲੀ ਦੇ ਉੱਤੇ ਨੇ, ਇਹ ਤਾਂ ਉਹਦੇ ਕਾਬੂ 'ਚ ਨੇ। ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾਵਰਿਆ। ਗੁਰਬਾਣੀ ਕੀ ਕਹਿ ਰਹੀ ਹੈ, ਕੀ ਕਹਿ ਰਹੇ ਨੇ? ਮੱਤ ਮਾਰੀ ਹੋਈ ਹੈ, ਫਿਰ ਹੋਰ ਕੀ ਹੈ?
ਦੀਨਾਨ ਦੋਖ ਦਹਿਤਾ ਉਦਾਰ।
ਉਦਾਰ ਹੈ, ਉਦਾਰ ਇਹ ਨਹੀਂ ਹੈਗਾ ਵੀ ਦੋ ਇਹਦੇ ਜ਼ਿਆਦਾ ਨੇ ਵੀ ਨੁਕਸ ਮੈਂ ਨਹੀਂ ਦੂਰ ਕਰਨ। ਜਿੰਨੇ ਮਰਜ਼ੀ ਹੁਣ ਕਹਿੰਦਾ ਲਾਇਆ, ਜਿੰਨੇ ਮਰਜ਼ੀ ਬੜੇ ਬੜੇ ਚ ਬੋਲਣ ਕਹਿੰਦਾ ਲਾਇਆ, ਸਭ ਕੱਢ ਦਾਂਗੇ, ਲਿਆ ਤੂੰ ਜਿਹੇ ਜਿਹੇ ਵੀ ਹੈਗੇ।
ਕਈ ਕੋਟ ਇੰਦਰ ਜਿਹ ਪਾਣੀਹਾਰ।
ਕੋਈ ਕਰੋੜ ਇੰਦਰ ਜਿਹਦਾ ਪਾਣੀ ਢੋਂਦੇ ਨੇ। ਹੁਣ ਇਹਨਾਂ ਦਾ ਤਾਂ ਇੰਦਰ ਇੱਕ ਆ ਵਿਚਾਰਿਆਂ ਦਾ, ਜਿਹੜਾ ਹਿੰਦੁਸਤਾਨ 'ਚ ਵੀ ਪਾਉਂਦਾ, ਚੀਨ 'ਚ ਨਹੀਂ ਪਾਉਂਦਾ। ਚੀਨ ਵਾਲਿਆਂ ਨੂੰ ਹੈ ਨਾ ਲਾਗ ਡਾਟ ਹੈ, ਚੀਨ ਵਾਲੇ ਬੋਧੀ ਨੇ, ਹੁਣ ਉੱਥੇ ਕਾਹਦੇ ਪਾਵੇ ਇਹਨਾਂ ਦੇ ਅੰਦਰ ਵੀ? ਉਹ ਤਾਂ ਮੰਨਦੇ ਨਹੀਂ। ਉਹਨਾਂ ਦੇ ਅੰਦਰ ਦੇਵਤਾ ਭਜਾਇਆ ਹੋਇਆ ਵੱਟ ਵੱਟ।
ਇੰਦਰ ਦੇਵਤਾ ਜਿਹੜਾ ਤੁਰਿਆ ਫਿਰਦਾ। ਪਹਾੜ ਦੇ ਰਾਜਾ ਨੂੰ ਇੰਦਰ ਕਹਿੰਦੇ ਨੇ, ਜਾਂ ਵਿਸ਼ਨੂੰ ਜਾਂ ਸ਼ਿਵ, ਇਹ ਤਿੰਨ ਚੀਜ਼ਾਂ ਨੇ ਪਹਾੜ 'ਚ ਰਹਿਣ ਵਾਲੇ। ਪਹਿਲਾਂ ਥੱਲੇ ਇੰਦਰਪੁਰੀ, ਇੰਦਰਪੁਰੀ ਥੱਲੇ ਹੁੰਦੀ ਹੈ ਕੁਝ ਮੈਦਾਨ 'ਚ, ਉਦੋਂ ਉੱਪਰ ਵਿਸ਼ਨੂਪੁਰੀ ਹੁੰਦੀ ਹੈ, ਉਦੋਂ ਉੱਪਰ ਸ਼ਿਵਪੁਰੀ ਹੈ। ਸ਼ਿਵਪੁਰੀ ਦਾ ਨੇਰੀਆ ਉੱਥੇ ਹੈ ਬਰਫ਼ 'ਚ, ਹਿਮਾਲੇ 'ਚ।
ਬਰਫ਼ 'ਚ।
ਵਿਸ਼ਨੂਪੁਰੀ ਉਹ ਤੋਂ ਥੋੜ੍ਹੀ ਜਿਹੀ ਥੱਲੇ ਹੈ। ਇਹ ਐਨ ਹੈ ਇਹਨਾਂ ਦੇ।
ਕਈ ਕੋਟ ਇੰਦ੍ਰ ਜਿਹ ਪਾਣੀਹਾਰ।
ਕਈ ਕਰੋੜਾਂ ਇੰਦਰ ਨੇ, ਬੱਦਲ ਨੇ, ਇੰਦਰ ਬੱਦਲ ਨੂੰ ਕਹਿੰਦੇ ਨੇ ਪਾਣੀ ਹਾਰ। ਜਾਂ ਇੰਦਰ ਰਾਜੇ ਨੇ ਜਿਹੜੇ ਸੰਸਾਰ ਦੇ, ਕਹਿੰਦੇ ਤੇਰਾ ਪਾਣੀ ਭਰਦੇ ਨੇ, ਪਬਲਿਕ ਦੀ ਸੇਵਾ ਕਰਦੇ ਨੇ। ਹੋਰ ਕੀ ਹੈ, ਰਾਜੇ ਪਬਲਿਕ ਦੀ ਪਾਲਣਾ ਹੀ ਕਰਦੇ ਹੁੰਦੇ ਨੇ। ਜੇ ਪਬਲਿਕ ਨੂੰ ਪਾਲਦੇ ਨੇ ਰਾਜੇ, ਪਾਣੀ ਹਾਰੇ ਨੇ। ਫਿਰ ਵੀ ਕਿੰਨਾ ਹੀ ਮਾੜਾ ਰਾਜਾ ਹੋਵੇ, ਪਬਲਿਕ ਦੀ ਪਾਲਣਾ ਥੋੜ੍ਹੀ ਬਹੁਤ ਕਰਨੀ ਪੈਂਦੀ ਹੈ, ਚਾਹੇ ਉਹ ਆਪਣੇ ਧੜੇ ਦਿਆਂ ਦੀ ਉਹ ਕਰੇ, ਜਿਹੜੇ ਉਹਨੂੰ ਚੰਗਾ ਸਮਝਦੇ ਉਹਨਾਂ ਦੀ ਉਹ ਕਰੇ, ਕਰਦਾ ਤਾਂ ਹੈ ਉਹ ਨਾ।
ਕਈ ਕੋਟ ਰੁਦਰ ਜੁਗੀਆ ਦੁਆਰ।
ਕਈ ਕਰੋੜ ਕਹਿੰਦੇ ਆ ਜਿਹੜੇ ਨੇ ਜੋਗੀ ਨੇ, ਆ ਜਿਹੜੇ ਸ਼ਿਵ ਨੇ, ਸ਼ਿਵ ਜੀ
ਜੁਗੀਆ ਦੁਆਰ।
ਜੋਗੀ ਤੇਰੇ ਦੁਆਰੇ ਤੇ ਉਹ ਤਪੱਸਿਆ ਕਰਦੇ ਨੇ ਵਿਚਾਰੇ, ਸਮਾਧੀ ਲਾਈ, ਉਹ ਵੀ ਖੜੇ ਨੇ ਤੇਰੀ ਆਸ ਤੇ ਵੀ ਇਹ ਗੁਰਦੁਆਰਾ ਖੋਲੂਗਾ, ਮੈਂ ਅੰਦਰ ਜਾਊਂਗਾ। ਸੰਸਾਰ ਤਾਂ ਛੱਡੀ ਬੈਠੇ ਨੇ ਨਾ। ਜਿਹੜਾ ਆਦਮੀ ਸੰਸਾਰ ਛੱਡੀ ਬੈਠਾ ਉਹਦੇ ਦੁਆਰੇ ਤੇ ਹੀ ਉਹ ਮੰਨਿਆ ਜਾਂਦਾ। ਜਿਹੜਾ ਸੰਸਾਰ ਦੁਆਰ ਇਹਨੂੰ ਲਿਖਿਆ, ਪਾਣੀ ਹਾਰ ਵਾਲੇ ਨੂੰ ਦੁਆਰ ਨਹੀਂ ਲਿਖਿਆ ਹੋਇਆ।
ਕਈ ਕੋਟ ਇੰਦ੍ਰ ਜਿਹ ਪਾਣੀਹਾਰ।
ਪਾਣੀ ਹਾਰ ਤਾਂ ਕਿਤੇ ਦੂਰ ਵੀ ਪਾਣੀ ਪਿਲਾ ਸਕਦਾ ਜਾ ਕੇ।
ਕਈ ਕੋਟ ਰੁਦਰ ਜੁਗੀਆ ਦੁਆਰ।
ਹਾਂ, ਦੁਆਰ ਸਿਰਫ ਜੋਗੀ ਜੋਗੀ ਨੇ, ਇੱਧਰ ਨਹੀਂ ਦੁਆਰ ਤੇ। ਦੁਆਰ ਤੇ ਪਾਣੀ ਕਿਹਨੂੰ ਪਿਲਾਉਣਾ ਭਾਈ? ਪਾਣੀ ਪਿਲਾਵੇ ਉਹਦੇ ਖੇਤਾਂ ਜਾ ਕੇ, ਜਿੱਥੇ ਉਹਦਾ ਕਾਰੋਬਾਰ ਚੱਲਦਾ। ਪਾਣੀ ਤਾਂ ਉਹਦੀ ਲੇਬਰ ਨੂੰ ਪਿਲਾਉਣਾ ਨਾ ਜਾ ਕੇ, ਜਿੱਥੇ ਲੱਗੀ ਹੋਈ ਹੈ ਪਾਣੀ ਉਹਨੂੰ ਪਿਲਾਉਣਾ। ਪਾਣੀ ਤਾਂ ਉਹਦੇ ਬੰਦਿਆਂ ਨੂੰ ਪਿਲਾਉਣਾ ਜਾ ਕੇ। ਉਹ ਜੋਗੀਆਂ ਨੇ ਕੰਮ ਛੱਡਿਆ ਹੋਇਆ, ਉਹਦੇ ਦੁਆਰ ਤੇ ਖੜੇ ਨੇ ਵੀ ਦਰਵਾਜ਼ਾ ਖੋਲ੍ਹ ਤਾਂ ਅੰਦਰ ਵੜੀਏ। ਇਸ ਗੱਲ 'ਚ ਵੀ ਭੇਦ ਹੈ। ਜੋਗੀ ਨੂੰ ਦੁਆਰ ਲਿਖਿਆ, ਉਹਨੂੰ ਪਾਣੀ ਹਾਰ ਲਿਖਿਆ। ਪਾਣੀ ਹਾਰ ਨੂੰ ਹੜ ਦੀ ਵਡਾਈ ਹੁੰਦੀ ਹੈ। ਪਾਣੀ ਹਾਰ ਵਿਚਾਰੇ ਜਿੱਥੇ ਬੈਠਾ ਹੁੰਦਾ ਉੱਥੇ ਜਾ ਕੇ ਪਾਣੀ ਪਿਲਾਉਂਦੇ ਨੇ। ਜਿੱਥੇ ਆਦਮੀ ਵੱਢਦਾ ਹੈ ਉੱਥੇ ਜਾ ਕੇ ਉਹਦੇ ਕੋਲ ਉੱਥੇ ਜਾ ਕੇ ਪਾਣੀ ਪਿਲਾਉਂਦੇ ਨੇ ਨਾ।
ਜਿਸ ਨੂੰ ਲੋੜ ਹੈ, ਜੇ ਪਾਣੀ ਵਾਲੇ ਨੇ ਉੱਠ ਕੇ ਜਾਣਾ ਵੀ ਤੈਨੂੰ ਪਾਣੀ ਹਰ ਦੀ ਕੀ ਲੋੜ ਹੈ ਉਹਨੂੰ? ਆਪੇ ਪੀ ਲੂ ਨਲਕਾ ਗੇੜ ਕੇ ਉਹ, ਜਾਂ ਖੂਹ ਚੋਂ ਕੱਢ ਕੇ ਜਿਵੇਂ ਵੀ ਹੋਊ ਟਿਊਬਵੈਲ ਤੇ, ਜੇ ਉਹ ਜਾ ਕੇ ਹੀ ਪੀਊ ਆਪ, ਤੂੰ ਪਾਣੀ ਹਰ ਕਾਹਦਾ ਹੋਇਆ? ਪਾਣੀ ਆ ਰਿਹਾ ਜਿੱਥੇ ਉਹ ਬੈਠਾ ਉੱਥੇ ਦੇ ਜਾ ਕੇ। ਬਾਰਿਸ਼ ਉੱਥੇ ਪੈਂਦੀ ਨੇ ਜਿੱਥੇ ਬੈਠਾ ਹੁੰਦਾ ਕੋਈ। ਹਾਂਜੀ, ਆ ਦਰਖਤ ਨੇ, ਇਹ ਦਰਖਤ ਬੈਠੇ ਨੇ, ਪਾਣੀ ਹਾਰ ਵੀ ਪੈਂਦਾ ਜਦ ਉਹ ਪਾਣੀ ਉਹਨਾਂ ਨੂੰ ਉੱਥੇ ਹੀ ਮਿਲਦਾ ਵਿਚਾਰਿਆਂ ਨੂੰ। ਇਹ ਦਰਖਤਾਂ ਦੀ ਸੈਂਸ ਦੀ ਗੱਲ ਹੈ, ਉਹ ਤਾਂ ਹਿਲਦੇ ਨਹੀਂ। ਉਹ ਦੂਏ ਜਾਨਵਰ ਤਾਂ ਤੁਰ ਫਿਰ ਕੇ ਪੀ ਲੈਂਦੇ ਨੇ ਜਾ ਕੇ। ਇਹ ਦਰਖਤ ਕਿਵੇਂ ਪੀਣ, ਫਸਲ ਕਿਵੇਂ ਪੀਵੇ? ਫਸਲ ਮਾਰੂ ਵੀ, ਬਰਾਨੀ ਵੀ ਤਾਂ ਹੁੰਦੀ ਹੈ ਫਸਲ ਆਪਣੀ। ਫਸਲ ਬਰਾਨੀ ਨਹੀਂ ਬੀਜਦੇ, ਬਰਾਨੀ ਫਸਲ ਤਾਂ ਪਰਮੇਸ਼ਰ ਦੇ ਫਿਰ ਉਹਦੇ ਵਾਸਤੇ ਖੜੀ ਹੈ ਨਾ, ਨਹੀਂ ਸੁੱਕ ਜੂਗੀ, ਘਾਹ ਫੂਸ ਹੈ। ਇਹ ਸੈਂਸ ਵਿੱਚ ਕਰੀ ਹੈ। ਉੱਥੇ ਵੀ ਜੀਵ ਹੈ ਨਾ, ਆਤਮਾ ਸਾਰੇ ਹੀ ਹੈ, ਆਤਮਾ ਕਦੇ ਆਦਮੀ ਦੀ ਹੋਈ ਹੈ। ਉਹ ਉਹਨਾਂ ਨੂੰ ਕੌਣ ਦਊਗਾ? ਉਹਨਾਂ ਨੂੰ ਵੀ ਤਾਂ ਉਹੀ ਦਿੰਦਾ। ਉਹਦਾ ਵਾਸਤੇ ਰੱਖਿਆ ਹੈ ਇੱਧਰ, ਅਸੀਂ ਤਾਂ ਪੀ ਲੈਂਦੇ ਆਪ ਹੈ ਜਾ ਕੇ। ਇੱਧਰ ਤਾਂ ਉਹਨਾਂ ਵਾਸਤੇ ਰੱਖਿਆ, ਦੇਖੋ ਕਿੰਨੇ ਨੇ ਹੁਣ, ਉਹਨਾਂ ਨੂੰ ਪਾਣੀ ਕੌਣ ਦੇਵੇ? ਆਹ ਢਲਾਣਾਂ 'ਚ ਖੜੇ ਨੇ ਦਰਖਤ ਪਹਾੜ ਦੀਆਂ 'ਚ, ਦੱਸੋ ਕੌਣ ਉੱਥੇ ਪਾਣੀ ਦੇਵੇ? ਉਹਨਾਂ ਨੂੰ ਪਾਣੀ ਕੌਣ ਦੇਵੇ? ਉਹਨਾਂ ਦੀ ਜਾਨ ਦੀ ਰੱਖਿਆ ਕੌਣ ਕਰੇ? ਢਲਾਣਾਂ 'ਚ ਦੱਬ ਹੋਰ ਕਿੰਨਾ ਕੋਈ ਖੜਾ, ਬੱਬੜ ਘਾਹ ਫੂਸ ਖੜਾ ਹੀ ਹੈ ਨਾ, ਉਹਨਾਂ ਨੂੰ ਪਾਣੀ ਕੌਣ ਦੇਵੇ? ਉਹ ਇੱਧਰ ਰੱਖੇ ਹੋਏ ਨੇ ਫਿਰ ਕਈ ਕੋਟ ਤੇ ਭਾਈ ਜਿੱਥੇ ਜਿੱਥੇ ਵਰਖਾ ਕਰੋ ਜਾ ਕੇ ਪਾਣੀ ਦਿਓ ਉਹਨਾਂ ਨੂੰ, ਪਿਆਸੇ ਨੇ। ਹਾਂ,
ਕਈ ਵੇਦ ਵਿਆਸ ਬ੍ਰਹਮਾ ਅਨੰਤ।
ਕਈ ਵੇਦ ਵਿਆਸ ਨੇ, ਬ੍ਰਹਮਾ ਦਾ ਅਨੰਤ ਨੇ, ਬ੍ਰਹਮਾ ਦਾ ਕੰਪਿਊਟਰ ਨਹੀਂ ਚੱਕਦਾ ਕਿੰਨੇ ਨੇ, ਕੰਪਿਊਟਰ ਛੱਡ ਗਿਆ ਕੰਮ ਵੀ ਬ੍ਰਹਮਾ ਕਿੰਨੇ ਨੇ ਗਿਣਤੀ, ਅਨੰਤ ਤੇ ਕਹਿਤਾ। ਦਿਮਾਗ ਵੀ ਕੰਪਿਊਟਰ ਹੈ, ਉਹ ਦਿਮਾਗ ਨੂੰ ਦੇਖ ਕੇ ਤਾਂ ਕੰਪਿਊਟਰ ਬਣੇ। ਕਹਿੰਦੇ ਇਹ ਨਹੀਂ ਦੱਸਦਾ, ਹੁਣ ਚੱਕਦਾ ਨਹੀਂ ਹੈਗਾ ਵੀ ਕਿੰਨੇ ਨੇ ਗਿਣਤੀ ਨਹੀਂ ਦੱਸਦਾ ਹੈਗਾ। ਅੰਕੜੇ ਜ਼ਿਆਦਾ ਨੇ, ਇਹਦੇ ਕੋਲ ਕਪੈਸਿਟੀ ਘੱਟ ਹੈ, ਇਹਦੀ ਕਪੈਸਿਟੀ ਘੱਟ ਹੈ, ਅੰਕੜੇ ਜ਼ਿਆਦਾ ਨੇ, ਅਨੰਤ ਨੇ।
ਕਈ ਵੇਦ ਵਿਆਸ ਬ੍ਰਹਮਾ ਅਨੰਤ।
ਵੇਦ ਵਿਆਸ ਕਈ ਨੇ, ਬ੍ਰਹਮਾ ਵੀ ਅਨੰਤ ਨੇ।
ਜਿਹ ਨੇਤ ਨੇਤ ਨਿਸ ਦਿਨ ਉਚਰੰਤ।
ਉਹ ਕੀ ਕਰਦੇ ਨੇ? ਲਗਾਤਾਰ ਰੋਜ਼ ਉਹਨੂੰ ਬੇਅੰਤ ਬੇਅੰਤ ਕਹੀ ਜਾਂਦੇ ਨੇ। ਬੇਅੰਤ ਬੇਅੰਤ ਕਹਿਣੇ ਵਾਲੇ ਜਿਹੜੇ ਬ੍ਰਹਮਾ ਨੇ, ਉਹ ਕਿੰਨੇ ਨੇ ਅਸੀਂ ਦੱਸ ਨਹੀਂ ਸਕਦੇ ਉਹਨਾਂ ਦੀ ਗਿਣਤੀ, ਅਨੰਤ ਨੇ।
ਤਉ ਪ੍ਰਸਾਦ ਸਵਈਏ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ।
ਦੇਖੋ, ਦੀਨਨ ਕੀ ਪ੍ਰਤਪਾਲ ਕਰੇ ਨਿਤ, ਜਿਹੜੇ ਉਹਦੇ ਅੱਗੇ ਸਰੈਂਡਰ ਹੋ ਜਾਂਦੇ ਨੇ ਨਾ, ਉਹਨਾਂ ਦੀ ਮਹਿਜ਼ ਉਹਨਾਂ ਦੀ ਪ੍ਰਤਪਾਲ ਕਰਦਾ। ਪ੍ਰਤਪਾਲ ਤਾਂ ਸਾਰਿਆਂ ਦੀ ਉਹ ਕਰਦਾ, ਉਹਨਾਂ ਦੀ ਹੋਰ ਤਰ੍ਹਾਂ ਦੀ ਪ੍ਰਤਪਾਲ ਕਰਦਾ, ਆਤਮਾ ਲੈਵਲ ਦੀ ਪ੍ਰਤਪਾਲ, ਬਾਕੀ ਸਰੀਰ ਲੈਵਲ ਦੀ ਕਰਦਾ। ਪ੍ਰਤਪਾਲ ਕਰੇ ਨਿਤ ਸੰਤ ਉਬਾਰ ਗਨੀਮਨ ਗਾਰੈ।
ਸੰਤ
ਸੰਤਾਂ ਨੂੰ ਹੋਰ ਉੱਤਾ ਚੱਕੀ ਜਾਂਦਾ। ਜਿਹੜੇ ਸੰਤ ਨੇ ਨਾ, ਹਰ ਕੇ ਸੰਤ, ਉਹਨਾਂ ਦੀ ਬੁੱਧੀ ਦਾ ਲੈਵਲ ਉੱਚਾ ਚੱਕੀ ਜਾਂਦਾ।
ਸੰਤ ਉਬਾਰ
ਉਬਾਰ ਮਾਇਆ ਤੋਂ ਬਾਹਰ ਕੱਢੀ ਜਾਂਦਾ ਉਹਨਾਂ ਨੂੰ, ਮਾਇਆ ਛੱਡੀ ਜਾਂਦੇ ਨੇ, ਮੋਹ ਛੱਡੀ ਜਾਂਦੇ ਨੇ ਮਾਇਆ ਦਾ,
ਗਨੀਮਨ ਗਾਰੈ
ਗਿਆਨ ਵਧੀ ਜਾਂਦਾ। ਔਰ ਜਿਹੜੇ ਮਾਇਆ ਨੂੰ ਜੱਫੀਆਂ ਪਾਉਂਦੇ ਨੇ, ਰਾਜ ਚਾਹੁੰਦੇ ਨੇ, ਇਹ ਗਨੀਮਨ ਨੇ, ਖੋਹ ਖਵਾਈ 'ਚ ਲੱਗੇ ਹੋਏ ਨੇ, ਇੱਕ ਦੂਏ ਦੀ ਮਾਇਆ ਦੀ ਦੌੜ 'ਚ ਨੇ, ਇਹ ਗਨੀਮਨ ਨੇ, ਨੀਚ ਆਦਮੀ ਨੇ।
ਗਾਰੈ।
ਇਹਨਾਂ ਦਾ ਜੰਮਣ ਮਰਨ 'ਚ ਇਹਨਾਂ ਦੀ ਬੁੱਧੀ ਗਾਲੀ ਜਾਂਦੇ, ਗਾਰਾ ਕੀ ਬੁੱਧੀ ਦਾ ਨਾਸ਼ ਕਰੀ ਜਾਂਦੇ ਉਹਨਾਂ ਦੀ। ਜਿਹੜੇ ਝਗੜੇ ਕਰਦੇ ਨੇ ਲੋਕ ਨਾ, ਇਹ ਦੂਏ ਚਾਹੇ ਇਹ ਝਗੜਾ ਗਿਆਨ ਦਾ ਵੀ ਝਗੜਾ ਹੈ। ਬਾਦੀ ਬਿਨਸੈ ਖੋਜੀ ਉਪਜੈ, ਸੰਤ ਖੋਜੀ ਹੈ, ਵਿਦਵਾਨ ਵਾਦ ਵਿਵਾਦੀ ਹੈ, ਉਹ ਬੁੱਧੀ ਦਾ ਨਾਸ਼ ਕਰਦਾ। ਜਿਹੜਾ ਰਾਜਾ ਰਾਜ ਵਾਸਤੇ ਉਹ ਸਰੀਰ ਦਾ ਵੀ ਨਾਸ਼ ਕਰਦਾ, ਬੁੱਧੀ ਦਾ ਵੀ ਕਰਦਾ, ਸਭ ਕਾਹੇ ਦਾ ਕਰਦਾ। ਕਿਸੇ ਦੀ ਅੱਖ ਚਲੀ ਜਾਂਦੀ ਹੈ, ਕਿਸੇ ਦਾ ਹੱਥ ਚਲਿਆ ਜਾਂਦਾ, ਕਿਸੇ ਦੀ ਲੜਾਈ 'ਚ ਜਾਊ। ਗਨੀਮਨ ਗਾਰ ਹੈ,
ਪਛ ਪਸ਼ੂ ਨਗ ਨਾਗ ਨਰਾਧਪ
ਗਨੀਮਨਾਂ ਨੂੰ ਨਹੀਂ ਬਚਾਉਂਦਾ ਉਹ। ਕਹਿੰਦਾ ਤੁਸੀਂ ਆਪਣਾ ਜੇ ਸਕਤਾ ਸਕਤੇ ਕੋ ਮਾਰੈ ਤਾਂ ਮਨ
ਰੋਸ
ਰੋਸ ਨਾ ਹੋਵੇ।
ਰੋਸ ਨਾ ਹੋਵੇ। ਗਨੀਮਨ ਲੜਦੇ ਨੇ, ਲੜੀ ਜਾਣ, ਉਹਨੂੰ ਕੋਈ ਰੌਲਾ ਨਹੀਂ ਇਸ ਗੱਲ ਦਾ। ਕਿਸੇ ਦੇ ਤਰਸ ਨਹੀਂ ਹੈ ਉਹਨੂੰ, ਕਿਸੇ ਦੀ ਪੱਖ ਨਹੀਂ ਲੈਂਦਾ। ਉਹ ਕਹਿੰਦਾ ਕੋਈ ਨਹੀਂ ਫੈਸਲਾ। ਪੁਲਿਸ ਵੀ ਖੜ ਕੇ ਦੇਖਣ ਲੱਗ ਜਾਂਦੀ ਹੈ। ਜੇ ਦੋਵੇਂ ਤਰ੍ਹਾਂ ਭਿੜ ਜਾਣ ਨਾ, ਪੁਲਿਸ ਪਰੇ ਹੋ ਜਾਂਦੀ ਹੈ। ਉਹਨਾਂ ਨੂੰ ਕਿਹਾ ਵੀ ਮੂਰਖਾਂ ਦੇ ਵਿੱਚ ਨਹੀਂ ਆਈਦਾ, ਤੁਹਾਡੇ ਲੱਗ ਜੂ। ਇਹਨਾਂ ਨੂੰ ਲਾਹ ਲੈਣ ਤੋਂ ਜਾਓ, ਤੁਸੀਂ ਤਾਂ ਬਚਾਉਣੇ ਗਏ ਹੋ ਉਹਨਾਂ ਨੂੰ ਵੀ ਨਾ ਲੜੋ। ਇਹ ਤਾਂ ਅੰਨ੍ਹੇ ਹੋ ਗਏ, ਹੁਣ ਤੁਹਾਨੂੰ ਨਾ ਵੜ ਦੇਣ ਕਿਸੇ ਨੂੰ। ਲਾਹ ਲੈਣ ਤੋਂ ਜਾਓ ਹੁਣ ਇਹਨਾਂ ਨੂੰ, ਮੈਂ ਜਾਂ ਥੱਕ ਲੈਣਗੇ ਫਿਰ ਫੜ ਲਿਓ, ਫਿਰ ਗ੍ਰਿਫਤਾਰ ਕਰ ਲਿਓ। ਹਾਂ, ਇੱਕ ਤੁਹਾਨੂੰ ਗ੍ਰਿਫਤਾਰ ਜੇ ਕਰੋਗੇ ਵੀ ਅਪਰਾਧ ਹੈ, ਦੂਆ ਦੂਆ ਆ ਕੇ ਦੂਏ ਤੇ ਠੋਕ ਦੇਵੇ। ਇੱਕ ਨੂੰ ਪੁਲਿਸ ਵਾਲੇ ਜੱਫੀ ਪਾ ਲਈ, ਦੂਏ ਨੇ ਮਾਰਤਾ, ਇਹ ਵੀ ਤਾਂ ਅਪਰਾਧ ਹੋ ਗਿਆ। ਫੜ ਕੇ ਮਰਾਉਣਾ ਅਪਰਾਧ ਹੈ। ਉਹਨਾਂ ਨੂੰ ਸਮਝ ਹੈ ਇਸ ਗੱਲ ਦੀ। ਅਸੀਂ ਫੜ ਲਈਏ, ਦੂਆ ਆ ਕੇ ਉਹਦੇ ਬਰਛਾ ਠੋਕ ਦੇਵੇ, ਇਹ ਵੀ ਮਾੜੀ ਗੱਲ ਹੈ। ਸਾਥੇ ਦਾ ਅਪਰਾਧ ਹੋ ਗਿਆ, ਵਿਚਾਰਾ ਮਰਵਾਤਾ ਸੀ ਗਰੀਬ। ਪੁਲਿਸ ਦਾ ਕੰਮ ਹੈ ਰੱਖਿਆ ਕਰਨਾ। ਹਾਂ, ਉਹਨੂੰ ਬਚਾਵਾਂਗੇ, ਤੇਰੇ ਮਾਰਤਾ, ਉਹ ਤਾਂ ਨਾ ਹੋਇਆ ਆਇਆ ਬਰਛਾ ਲੈ ਕੇ, ਜੇ ਪੁਲਿਸ ਵਾਲਾ ਮੂਹਰੇ ਹੋ ਜੂ ਤੇ ਮਾਰ ਦੂ। ਇਸ ਕਰਕੇ ਓਨਾ ਚਿਰ ਉਹਨਾਂ ਨੂੰ ਭਾਈ ਨਿਬੜ ਲੈਣ ਦਿਓ। ਜਦ ਟੁੱਕ ਹੋ ਜੂ ਇੱਕ ਪਾਸਾ ਫਿਰ ਫੜ ਲਿਓ। ਐਵੇਂ ਉਹ ਕਰਦਾ ਸਰਕਾਰ, ਐਵੇਂ ਕਰਦੀ ਹੈ ਸਰਕਾਰ। ਕੀ ਕਰੇ ਹੋਰ, ਕੀ ਕਰੇ ਸਰਕਾਰ? ਬਥੇਰਾ ਬਚਾਉਂਦੀ ਹੈ, ਤੇ ਨਾ ਬਚਣ ਫਿਰ ਕੀ ਕਰੇ?